ਮੋਗਾ 'ਚ ਆਇਆ ਵੱਡਾ ਬਦਲਾਵ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. Doctor Harjot Kamal ਨੂੰ ਮੋਗੇ ਜ਼ਿਲ੍ਹੇ ਦਾ ਨਵਾਂ ਬੀਜੇਪੀ ਪ੍ਰੈਜ਼ੀਡੈਂਟ ਨਿਯੁਕਤ ਕਰ ਦਿੱਤਾ ਗਿਆ ਹੈ, ਜਦੋਂ ਕਿ ਡਾਕਟਰ ਸਿਮਿਤ ਗਰਗ ਨੂੰ ਪਦ ਤੋਂ ਹਟਾ ਦਿੱਤਾ ਗਿਆ ਹੈ। ਦੱਸ ਦਈਏ ਕਿ ਡਾਕਟਰ ਹਰਜੋਤ ਕਮਲ ਮੋਗਾ ਜ਼ਿਲ੍ਹਾ ਦੇ ਪਹਿਲੇ ਐਮਐਲਏ ਸੀ ਤੇ ਹੁਣ ਉਹਨਾਂ ਨੂੰ ਕਿਹਾ ਗਿਆ ਹੈ ਕਿ ਉਹ ਸਾਰੇ ਹੀ ਵਰਕਰਾਂ ਨੂੰ ਨਾਲ ਰੱਖਦੇ ਹੋਏ ਤੇ ਇੱਕ ਦੂਸਰੇ ਦੇ ਸਹਿਯੋਗ ਨਾਲ ਮੋਗਾ ਜ਼ਿਲ੍ਹਾ ਵਿੱਚ ਬੀਜੇਪੀ ਨੂੰ ਮਜ਼ਬੂਤ ਬਣਾਉਣਗੇ। ਉਹ ਪੇਸ਼ੇ ਵਜੋਂ ਇੱਕ ਆਯੁਰਵੈਦਿਕ ਡਾਕਟਰ ਨੇ ਤੇ ਉਹਨਾਂ ਦੇ ਕਾਫੀ ਸਾਰੇ ਕਲੀਨਿਕ ਵੀ ਸਥਿਤ ਨੇ। ਦੱਸ ਦਈਏ ਕਿ ਡਾਕਟਰ ਹਰਜੋਤ ਕਮਲ ਨੂੰ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਮੋਗੇ ਤੋਂ ਬੀਜੇਪੀ ਦੀ ਟਿਕਟ ਤੇ ਚੁਣਾਵ ਲੜਿਆ ਗਿਆ ਸੀ, ਪਰ ਉਹ ਇਸ ਕੰਮ ਵਿੱਚ ਨਾਕਾਮ ਰਹੇ ਸੀ। ਸਾਲ 2017 ਵਿੱਚ ਡਾਕਟਰ ਸਾਹਿਬ ਕਾਂਗਰਸ ਪਾਰਟੀ ਵਿੱਚ ਸੀ ਤੇ ਮੋਗੇ ਤੋਂ ਐਮਐਲਏ ਚੁਣੇ ਗਏ ਸੀ। ਬਾਅਦ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਦਾ ਪੱਲਾ ਫੜ ਲਿਆ ਸੀ, ਪਰ ਜਦ ਉਹ ਕਾਂਗਰਸ ਪਾਰਟੀ ਵਿੱਚ ਸੀ ਉਸ ਸਮੇਂ ਉਹਨਾਂ ਵੱਲੋਂ ਮੋਗਾ ਨਿਵਾਸੀਆਂ ਦੀ ਵੱਧ ਚੜ੍ਹ ਕੇ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਮੋਗਾ ਨਿਵਾਸੀਆਂ ਵੱਲੋਂ ਕਾਫੀ ਪਿਆਰ ਦਿੱਤਾ ਗਿਆ ਸੀ। ਹੁਣ ਦੇਖਣਾ ਹੋਵੇਗਾ ਕਿ ਭਾਜਪਾ ਵਿੱਚ ਬੀਜੇਪੀ ਵਿੱਚ ਆਉਣ ਤੋਂ ਬਾਅਦ ਉਹਨਾਂ ਨੂੰ ਕੀ ਮੋਗਾ ਨਿਵਾਸੀ ਓਨਾ ਹੀ ਪਿਆਰ, ਮਾਣ, ਸਤਿਕਾਰ ਦੇਣਗੇ ਜਾਂ ਨਹੀਂ।
ਔਰ ਮੈਂ ਧੰਨਵਾਦ ਕਰਦਾ ਆਪਣੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੋਗੇ ਦੀ ਬੀਜੇਪੀ ਦੀ ਕਮਾਂਡ ਸੰਭਾਲੀ ਹੈ। ਔਰ ਮੈਂ ਸਾਰੇ ਆਪਣੇ ਸਾਥੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਪੁਰਾਣੀ ਟੀਮ ਹੈ, ਜਿੰਨੀ ਨਵੀਂ ਟੀਮ ਆ, ਸਾਰੇ ਆਪਾਂ ਰਲ ਕੇ ਚੱਲਾਂਗੇ। ਅਜੇ ਤਾਂ ਸਾਡੇ ਕੋਲ ਸਪੇਸ ਬਹੁਤ ਖਾਲੀ ਆ। ਸਾਰੇ ਜਿੰਨੇ ਵੀ ਮੇਰੇ ਸਾਥੀ ਆ, ਪੁਰਾਣੇ ਤੇ ਨਵੇਂ, ਕਿਸੇ ਨੂੰ ਅਸੀਂ ਛੱਡਣਾ ਨਹੀਂ, ਸਮਾਂ ਨਾਲ ਜੋੜਨੇ ਆ, ਹੋਰ ਨਾਲ ਜੋੜਨੇ ਆ। ਟੀਮ ਜਿਹੜੀ ਆ, ਜਿਹੜਾ ਸਾਡੇ ਤੇ ਭਰੋਸਾ ਕੀਤਾ, ਉਹ ਟੀਮ ਅਸੀਂ ਵੱਡੀ ਕਰਾਂਗੇ ਤਾਂ ਕਿ ਆਉਣ ਵਾਲੀ 27 ਦੀ ਜਿਹੜੀ ਇਲੈਕਸ਼ਨ ਹੈ, ਉਹਦੇ 'ਚ ਮੋਗੇ ਦੀਆਂ ਵੀ ਚਾਰੇ ਸੀਟਾਂ ਜਿੱਤ ਕੇ ਜਿਹੜੀ ਭਾਜਪਾ ਦੀ ਪੰਜਾਬ 'ਚ ਬਣਨ ਵਾਲੀ ਸਰਕਾਰ ਹੈ, ਉਹਦੇ 'ਚ ਆਪਣਾ ਯੋਗਦਾਨ ਪਾਵਾਂਗੇ।
ਤੇ ਜੇ ਮੋਗੇ ਦੀ ਗੱਲ ਕਰੀਏ ਤਾਂ ਮੋਗੇ ਦੇ ਚਾਰ ਵਿਧਾਨ ਸਭਾ ਹਲਕੇ ਨੇ ਔਰ ਚਾਰੇ ਹੁਣ ਤੁਹਾਡੇ ਦਾਰੋਮਦਾਰ ਤੇ ਨੇ, ਕਿੱਦਾਂ ਦੇ ਵਿੱਚ ਕੰਮ ਕਰੋਗੇ?
ਦੇਖੋ, ਜਿਹੜਾ ਬਿਆਨ ਮੇਰੇ ਪ੍ਰਧਾਨ ਜੀ ਨੇ ਦਿੱਤਾ ਆ, ਅਸੀਂ ਸਾਰਿਆਂ ਨੇ ਤਾਂ ਉਸੇ ਤੇ ਹੀ ਫੁੱਲ ਚੜਾਉਣੇ ਹੁੰਦੇ ਆ। ਸੋ ਜਿੱਥੇ ਮੋਗੇ ਦੇ ਵਿੱਚ ਉਹ ਜਿਹੜੀਆਂ ਸਾਡੀਆਂ ਤੁਸੀਂ ਤੁਹਾਡਾ ਇਸ਼ਾਰਾ ਜਿੱਧਰ ਨੂੰ ਹੈਗਾ, ਉਹਨਾਂ ਸੀਟਾਂ ਤੇ ਵੀ ਭਾਜਪਾ ਪੂਰੇ ਜ਼ੋਰ ਨਾਲ ਕੰਮ ਕਰੂਗੀ। ਔਰ ਜਿਹੜਾ ਤੁਸੀਂ ਰੈਲੀ ਦਾ ਜ਼ਿਕਰ ਕੀਤਾ ਪਰਸੋਂ, ਉਸ ਰੈਲੀ ਨੂੰ ਜੇ ਤੁਸੀਂ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਹੈਗੀ ਆ ਉਹ ਦੇਖੋ, ਤਾਂ ਉਹਨਾਂ ਦਾ ਵੀ ਕਹਿਣਾ ਹੈ ਵੀ 4000 ਤੋਂ 5000 ਦਾ ਫਲੋ ਸੀਗਾ, ਕੋਈ ਆਈ ਜਾਂਦੇ ਸੀ, ਕੋਈ ਜਾਈ ਜਾਂਦੇ ਸੀ। ਅਸੀਂ ਇਸ ਰੈਲੀ ਨੂੰ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਸੀਗੇ, ਪਰ ਕਿਉਂਕਿ ਮੌਸਮ ਇਦਾਂ ਦਾ ਖਰਾਬ ਸੀ, ਇੱਕ ਦਿਨ ਪਹਿਲਾਂ ਵੀ ਸਾਰਾ ਦਿਨ ਬਾਰਿਸ਼ ਰਹੀ, ਉਦਣ ਵੀ ਸਵੇਰੇ ਬਾਰਿਸ਼, ਇਸ ਕਰਕੇ ਸਾਨੂੰ ਉਹ ਜਿਹੜਾ ਇਕੱਠ ਹੈਗਾ ਉਸ ਪੈਲਸ 'ਚ ਕਰਨਾ ਪਿਆ। ਪਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਉਸ ਇਕੱਠ ਦੇ ਵਿੱਚ ਸਭ ਤੋਂ ਵੱਧ ਜਿਹੜੀ ਗੈਦਰਿੰਗ ਸੀਗੀ, ਉਹ ਜਿੱਥੇ ਸ਼ਹਿਰ ਵਾਲੇ ਸੀ, ਉੱਥੇ ਨਾਲ ਸਭ ਤੋਂ ਵੱਡੀ ਗੈਦਰਿੰਗ ਪਿੰਡਾਂ ਵਾਲਿਆਂ ਦੀ ਸੀ। ਸੋ
ਇਹ ਤਾਂ ਕਾਫੀ ਇੱਥੇ ਭਾਜਪਾ ਦੀ ਵਿੱਚ ਵੀ ਤਿੰਨ ਚਾਰ ਗਰੁੱਪ ਬਣੇ ਹੋਏ ਨੇ, ਤੇ ਉਹਨੂੰ ਲੈ ਕੇ ਕਿੱਦਾਂ ਤੁਸੀਂ ਦੇਖਦੇ ਹੋ?
ਦੇਖੋ, ਇੱਕ ਸਿਆਣਿਆਂ ਦੀ ਲਾਈਨ ਆ ਵੀ ਵਿਕਾਸ ਹਮੇਸ਼ਾ ਵਿਰੋਧ ਚੋਂ ਹੀ ਹੁੰਦਾ। ਇਹ ਕੋਈ ਭਾਜਪਾ ਇੱਕ ਇਹੋ ਜਿਹੀ ਪਾਰਟੀ ਆ ਜਿਹਦੇ ਵਿੱਚ ਅੰਦਰੋਂ ਗਤੀ ਕਿਸੇ ਨੂੰ ਕਿਸੇ ਤੇ ਰੋਸਾ ਵੀ ਹੋਵੇ, ਪਰ ਜਦੋਂ ਪਾਰਟੀ ਦਾ ਝੰਡਾ ਆ ਜਾਂਦਾ, ਉੱਥੇ ਸਾਰੇ ਕਮਲ ਦੇ ਫੁੱਲ ਨਾਲ ਉਸ ਪਾਰਟੀ ਦੇ ਝੰਡੇ ਦੇ ਨਾਲ ਇਕੱਠੇ ਹੋ ਜਾਂਦੇ। ਕਈਆਂ ਦੇ ਵਿੱਚ ਕਿਸੇ ਨੂੰ ਲੈ ਕੇ, ਕਈਆਂ ਦੇ ਵਿੱਚ ਕਿਸੇ ਬੰਦੇ ਨੂੰ ਲੈ ਕੇ ਕੋਈ ਵਿਰੋਧ ਹੋ ਸਕਦਾ, ਪਰ ਭਾਜਪਾ ਦੇ ਝੰਡੇ ਨੂੰ ਲੈ ਕੇ, ਭਾਜਪਾ ਨੂੰ ਲੈ ਕੇ ਕਿਸੇ ਦੇ ਵਿੱਚ ਕੋਈ ਫਰਕ ਨਹੀਂ। ਜਦੋਂ ਉਹਦਾ ਇੱਕ ਆ ਜਾਂਦਾ ਝੰਡੇ ਦਾ ਮੂਹਰੇ ਨਾਂ ਆ ਜਾਂਦਾ, ਕਮਲ ਦਾ ਫੁੱਲ ਆ ਜਾਂਦਾ, ਭਾਜਪਾ ਦਾ ਨਾਂ ਆ ਜਾਂਦਾ, ਤਾਂ ਉਦੋਂ ਸਾਰੇ ਜਾਣੇ ਫਿਰ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਕਹਿ ਦਿੰਦੇ, ਭਾਰਤ ਮਾਤਾ ਕੀ।
ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।